ਕੀ ਹਾਲ ਨੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਆਹ ਜਿਹੜੀ ਤੁਸੀਂ ਦੇਖ ਰਹੇ ਹੋ ਨਾ ਵੱਡਾ ਘੋੜਾ, ਇਹ ਟਰਾਲਾ ਬੋਰੀਆਂ ਦੇ ਨਾਲ ਭਰਿਆ ਹੋਇਆ ਬਿਲਕੁਲ। ਇਹ ਕਿਸੇ ਬਾਹਰਲੀ ਜਗ੍ਹਾ ਤੋਂ ਪਿੰਡ ਫਤਿਹਗੜ੍ਹ ਪੰਜਗਰਾਈਆਂ ਸੈਲਰ ਦੇ ਵਿੱਚ ਆਇਆ ਗਾ। ਹੁਣ ਜਿਹੜੀ ਗੱਲ ਕਰਨ ਕਾਰਨ ਅਸੀਂ ਵੀਡੀਓ ਬਣਾਉਣ ਲੱਗੇ ਆਂਗੇ, ਇਹਦਾ ਕਾਰਨ ਇਹ ਹੈਗਾ ਕਿ ਇਹ ਬਾਹਰੋਂ। ਬਾਈ ਜੀ, ਕੀ ਹਾਲ ਨੇ ਵੀਰੇ?
ਠੀਕ ਆ ਬਾਈ ਜੀ।
ਕਿੱਥੋਂ ਆਏ ਵੀਰੇ? ਹੈਂ? ਤੁਹਾਡੇ ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਭਿੱਖੀਵਿੰਡ ਤੋਂ। ਇਹ ਲਾਹੁਣੀ ਕਿੱਥੇ ਹੈਗੀ? ਕੀ ਨਾਮ ਆ ਸੈਲਰ ਦਾ? ਨਹੀਂ, ਰੋਡ ਤੇ ਤਾਂ ਸੈਲਰ ਦੋ ਨੇ।
ਇਹ ਨਹੀਂ ਪਤਾ ਕਿਹੜਾ।
ਹੈਂ?
ਨਾਂ ਦਾ ਨਹੀਂ ਪਤਾ ਮੈਂ।
ਅੱਛਾ, ਹੁਣ ਮੰਨ ਲਓ ਵੀ ਇਹ ਇੱਥੇ ਲਹਿ ਗਈਆਂ ਤੇ ਜਿਹੜੀ ਇੱਥੇ ਵਾਲੇ ਸੈਲਰ ਦਾ, ਇੱਥੇ ਵਾਲੇ ਦਾਣੇ ਨੇ, ਉਹ ਤਾਂ ਤੁਹਾਨੂੰ ਤਾਂ ਨਹੀਂ ਪਤਾ ਇਹ ਗੱਲ ਦਾ।
ਨਹੀਂ, ਉਹਦਾ ਬਾਹਰਲੀ ਗੱਡੀ ਦਾ ਹੁੰਦਾ, ਜਿਹੜੀ ਬਾਹਰੋਂ।
ਉਹ ਇਹ ਵੀ ਬਾਹਰੋਂ ਹੀ ਆ। ਇਹ ਜਿਹੜਾ ਸੈਲਰ ਲੱਗਿਆ ਭਰਾ ਮੇਰਾ, ਸੈਲਰ ਲੱਗਿਆ, ਜਿਹੜੀ ਇੱਥੇ ਦੀ ਜੀਰੀ ਆ, ਪਹਿਲਾਂ ਸੈਲਰ ਨੇ ਚੱਕਣੀ ਆ। ਜੇ ਇਹਨਾਂ ਨੇ ਪਹਿਲਾਂ ਹੀ ਆਪਦਾ ਕੋਟਾ ਪੂਰਾ ਕਰ ਲਿਆ, ਫਿਰ ਇਹਨਾਂ ਦੀ ਕਿੱਥੇ ਚੱਕਣੀ ਉਹਨਾਂ ਨੇ?
ਨਹੀਂ, ਨਹੀਂ, ਜਿਹੜਾ ਐਰੋ ਪੈ ਗਿਆ ਉਹਨਾਂ ਦਾ, ਉਹ ਤਾਂ
ਉਹ ਚੱਕਣਾ ਗਾ। ਉਹ ਫਿਰ ਉਹਦਾ ਮੌਚਰ ਦੇ ਹਿਸਾਬ ਨਾਲ, ਜਿਵੇਂ ਇੱਕ ਮੌਚਰ ਨੂੰ ਤਿੰਨ ਮਸ਼ੀਨਾਂ ਵੱਖਰੇ ਵੱਖਰੇ ਤਰੀਕੇ ਨਾਲ ਦੱਸਦੀਆਂ ਨੇ, ਠੀਕ ਹੈ ਨਾ, ਫਿਰ ਉਹ ਗੱਲ ਆ ਜਾਂਦੀ ਆ। ਹੁਣ ਆਹ ਭਰਿਆ ਖੜ੍ਹਾ ਗਾ, ਅਸੀਂ ਬੇਨਤੀ ਕਰਦੇ ਹਾਂ, ਵੇਟ ਕਰਦੇ ਹਾਂ ਵੀ ਕਿੱਥੇ ਕਿਸਾਨ ਆਗੂ ਆਉਣਗੇ ਜਾਂ ਨਹੀਂ ਆਉਣਗੇ।
ਸਾਡਾ ਹੱਲ ਕੀ ਕਰੋਗੇ? ਇਹ ਤਾਂ ਤੂੰ ਤਾਂ ਭਰ ਲਿਆ, ਤੂੰ ਮਤਲਬ 200 ਕਿਲੋਮੀਟਰ ਤੋਂ ਜੀਰੀ ਲੈ ਕੇ ਉਰੇ ਆ ਗਿਆ। ਗੱਲ ਸਮਝ ਮੇਰੀ? ਮੈਂ ਇਹ ਨਹੀਂ ਹੈਗਾ ਤੂੰ ਕੋਈ ਸਾਡਾ ਦੁਸ਼ਮਣ ਨਹੀਂ, ਸਾਡਾ ਭਾਈ ਆ, ਤੂੰ ਵੀ ਡਰਾਈਵਰੀ, ਅਸੀਂ ਵੀ ਹੋ ਸਕਦਾ ਵੀ ਡਰਾਈਵਰੀ ਕਰਦੇ ਹੋਈਏ। ਪਰ ਮੈਂ ਤੈਨੂੰ ਇਹ ਪੁੱਛਦਾ ਵੀ ਸਾਡੇ ਦਾਣਾ ਮੰਡੀ ਉਰੇ ਵੀ ਆ, ਗੁਰਬਖਸ਼ਪੁਰੇ ਵੀ ਆ, ਸੰਦੌੜ ਵੀ ਆ, ਮਿੱਠੇਵਾਲ ਵੀ ਆ, ਆਹ ਕਠਾਲੇ ਵੀ ਆ, ਤੇ ਸਾਡੀ ਜਿਹੜੀ ਫਸਲ ਆ, ਸਾਡੀ ਜੀਰੀ ਜਾਊਗੀ ਕਿੱਥੇ? ਅਸੀਂ ਤਾਂ ਉਹ ਪੁੱਛਣਾ ਚਾਹੁੰਦੇ ਆਂਗੇ। ਇਹ ਤਾਂ ਤੁਸੀਂ ਤਾਂ ਬਾਹਰੋਂ ਇਹ ਕੋਟਾ ਪੂਰਾ ਕਰ ਲੈਣਗੇ। ਹੁਣ ਇਹ ਪਤਾ ਕੀ ਆ, ਬਾਹਰੋਂ 700 ਵਾਲੀ ਖਰੀਦ ਕੇ ਆਪਦੇ ਕੋਟੇ 'ਚ ਪਾ ਕੇ ਤੇਰੀ ਤਾਂ ਗੱਡੀ ਤਰਨ ਤਾਰਨ ਤੋਂ ਭਰ ਕੇ ਉਰੇ ਆ ਗਈ। ਤੇ ਇੱਕ ਕੱਲਾ ਤੂੰ ਨਹੀਂ ਆਇਆ, ਇਹ ਨਹੀਂ ਪਤਾ ਕਿੰਨੀਆਂ ਗੱਡੀਆਂ ਹੋਰ ਰਾਤ ਬਰਾਤੇ ਆਉਣੀਆਂ ਆਉਣ, ਤੂੰ ਕੱਲਾ ਨਹੀਂ ਆਇਆ ਹੈਗਾ। ਮੇਰੀ ਗੱਲ ਸਮਝਦਾ? ਤੇ ਇਹ ਤੋਂ ਬਾਅਦ ਮੈਂ ਤੈਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਫਿਰ ਭਰਾਵਾ ਸਾਡੀ ਵੀ 20 ਦਿਨਾਂ ਨੂੰ ਜੀਰੀ ਮੰਡੀ ਚ ਆਉਣ ਵਾਲੀ ਤੇ ਅਸੀਂ ਕਿੱਥੇ ਜਾਵਾਂਗੇ?
ਆਉਣ ਲੱਗ ਗਈ।
ਇਹ ਸਾਨੂੰ ਨੱਕ ਬੁੱਲ੍ਹ ਮਾਰਨਗੇ।
ਮਾਰਦਾ ਅੱਗੇ ਵੀ, ਅੱਗੇ ਮੌਚਰ।
ਅੱਗੇ ਪਿਛਲੀ ਵਾਰੀ ਸਾਨੂੰ ਬਹੁਤ ਹੈਰਾਨ ਕੀਤਾ, ਪਤਾ ਨਹੀਂ ਕਿਵੇਂ ਰੌਲਾ ਪਾ ਪਾ ਕੇ ਮੰਡੀਆਂ 'ਚ ਜਾ ਜਾ ਕੇ ਜਥੇਬੰਦੀਆਂ ਨੇ
20 ਮੌਚਰ ਦਿੰਦੇ ਨੇ ਯਾਰ ਤੇ ਜੀਰੀ ਸੈਲਰ ਨੂੰ।
ਹੱਲ ਤਾਂ ਤੈਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਸਾਡਾ ਹੱਲ ਕੀ ਹੋਊਗਾ। ਹੁਣ ਤੂੰ ਡਰਾਈਵਰ ਬੰਦਾ, ਤੈਨੂੰ ਅਸੀਂ ਇਹ ਨਹੀਂ ਕਹਿੰਦੇ, ਤੂੰ ਸਾਡਾ ਭਾਈ ਆ। ਅਸੀਂ ਤਾਂ ਇਹੀ ਸਵਾਲ ਪੁੱਛਦੇ ਹਾਂ ਵੀ ਸਾਡਾ ਹੱਲ ਕੀ ਹੋਊਗਾ। ਸੈਲਰ ਤਾਂ ਉੱਥੇ ਵੀ ਲੱਗੇ ਹੋਏ ਨੇ।
ਆਹੋ।
ਸਵਾਲ ਤਾਂ ਤੇਰੇ ਤੇ ਇਹ ਆ ਵੀ ਸੈਲਰ, ਤੂੰ ਹੁਣ ਕਹਿੰਦਾ ਨਾ ਵੀ ਅਸੀਂ ਤੈਨੂੰ ਇਹ ਪੁੱਛਦੇ ਹਾਂ ਵੀ ਸੈਲਰ ਤਾਂ ਉੱਥੇ ਵੀ ਨੇ ਭਰਾ, ਉਹਨਾਂ ਨੂੰ ਇਹੀ ਸੈਲਰ ਜ਼ਰੂਰ ਦਿਸਿਆ। ਕਿਤੇ ਸਾਨੂੰ ਤਾਂ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਹਾਡੀ ਮੰਡੀ ਦੀ ਜੀਰੀ ਚੱਕ ਕੇ ਅਸੀਂ ਉੱਥੇ ਲੈ ਜਾਂਦੇ ਹਾਂ, ਉਹ ਸੈਲਰ ਵਾਲੇ ਸਾਡੇ ਕੋਲ ਤਾਂ ਲੈਣ ਨਹੀਂ ਆਉਂਦੇ।
ਕਿਹੜੇ ਸੈਲਰ ਜਾਣੀ ਇਹ?
ਇਹਦੇ ਚ ਆ।
ਨਾਂ ਨਹੀਂ ਦੱਸਦੇ, ਦੱਸ ਨਹੀਂ ਰਹੇ ਨਾਂ।
ਕਿਹੜਾ ਸੈਲਰ ਆ?
ਆ ਜਿਹੜਾ।
ਯਾਰ, ਇਧਰ ਦੋ ਸੈਲਰ ਨੇ ਤਾਂ।
ਦੋ ਨੇ, ਤਿੰਨ ਨੇ ਬਲਕਿ, ਇੱਕ ਤੇ ਦੋ ਨੇ, ਇੱਕ ਇੱਕ ਹੈ।
ਹਾਂ।
ਕਿਹੜੇ ਜਾਣੀ ਆ ਜੀ?
ਕਿਹੜੇ ਚ ਜਾਣੀ ਆ ਤੇਰਾ ਕੋਈ?
ਗਣੇਸ਼ ਅਖਨੀ ਇਸ ਦਾ।
ਗਣੇਸ਼ ਪਰੋਂ ਸ਼ੇਰਪੁਰ ਵਾਲਿਆਂ ਦਾ ਹੀ ਆ ਪਾਣੀ।
ਸ਼ੇਰਪੁਰ ਵਾਲੇ ਮੋਦਾ ਜੀ ਦਾ।
ਉਹਨਾਂ ਦਾ ਨੰਬਰ ਹੈਗਾ? ਉਹਨਾਂ ਨੂੰ ਬੁਲਾ ਲਾ ਕੋਈ ਉਹਨਾਂ ਦਾ ਮੁਨੀਮ ਹੁਕਮ ਯੂਨੀਅਨ ਵਾਲੇ ਵੀ ਆ ਕੇ ਇਹਨਾਂ ਨਾਲ ਗੱਲ ਕਰ ਲੈ ਭਾਈ, ਗੱਡੀ ਨਹੀਂ ਤੁਰਨ ਦਿੰਦੇ ਆਪਾਂ, ਤੇਰੇ ਅੱਡੇ 'ਚ ਖੜ੍ਹਾ ਮੈਂ।
ਬੁਲਾ ਲਾ ਫੋਨ। ਇਹ ਫਿਰ ਗੱਲ ਉਹਦੇ ਨਾਲ
ਲਿਖ ਕੇ ਦੇ ਵੀ ਸਹੀ ਰੇਟ ਤੇ ਸਾਰੀ ਮੰਡੀ।
ਇਹੀ ਤਾਂ ਸਵਾਲ ਆ ਸਾਡਾ ਵੀ ਸਾਡੀ ਮੰਡੀ ਦੀ ਜੀਰੀ ਕਿੱਥੇ ਜਾਊ? ਤੁਸੀਂ ਤਾਂ 200 ਕਿਲੋਮੀਟਰ ਤੇ ਲੈ
ਆ ਕੇ ਜਿੰਨੇ ਮਰਜ਼ੀ ਲਾ ਲਾ, ਪਰ ਸਾਨੂੰ ਲੈ ਕੇ ਦੇ, ਸਾਨੂੰ ਲੈ ਕੇ ਦੇ ਚਾਹੀਦਾ।
ਜਦੋਂ ਤੁਹਾਡਾ ਯਾਰ ਉਹ ਇੱਥੋਂ ਦਾ ਵੱਢਿਆ ਗਿਆ, ਉਹ ਚੱਕਣਗੇ ਮੇਰੇ ਤੇ।
ਬਾਈ ਜੀ।
ਯਾਰ, ਤੂੰ ਵਕਾਲਤ ਕਿਉਂ ਕਰਦਾ? ਤੂੰ ਵਕੀਲ ਕਿਉਂ ਬਣਿਆਗਾ?
ਤੂੰ ਵਿੱਚ ਆਪਦੀ ਉਹ ਨਾ ਲੈ।
ਤੂੰ ਆਪਦਾ ਵਕੀਲ ਕਿਉਂ ਬਣੇਗਾ? ਤੂੰ ਜਾ, ਆਪਦੀ ਗੱਲ ਕਰ, ਤੂੰ ਆਪਦਾ ਗੱਡੀ ਨਹੀਂ ਹੱਲ ਕਰ ਰੱਖ ਤੂੰ।
ਜਿਹੜਾ ਮੁਨੀਮ ਆ ਸ਼ੈਲਰ ਦਾ, ਉਹਨੂੰ ਕਹਿ।
ਕਹਿ ਮੈਂ ਤਾਂ ਡਰਾਈਵਰ।
ਕਿਸਾਨ ਯੂਨੀਅਨ ਦੇ ਆਗੂ ਨੇ ਆ ਕੇ ਗੱਡੀ ਨੂੰ ਪ੍ਰੋਪਰ ਤੌਰ ਤੇ ਰੋਕ ਲਿਆ। ਹੁਣ ਇੱਥੇ ਸੈਲਰ ਵਾਲੇ ਅਧਿਕਾਰੀ ਆਉਣਗੇ ਜਾਂ ਕੋਈ ਹੋਰ ਮਹਿਕਮਾ ਆਊਗਾ, ਉਹ ਇਹਨਾਂ ਦੀ ਕਿਸਾਨ ਯੂਨੀਅਨ ਦੀ ਕਿਸ ਤਰ੍ਹਾਂ ਤਸੱਲੀ ਕਰਾਉਂਦਾ, ਕਿਸ ਤਰ੍ਹਾਂ ਇਹਨਾਂ ਨੂੰ ਆਪਣੇ ਉਹਦੇ ਵਿੱਚ ਵਿਸ਼ਵਾਸ ਵਿੱਚ ਲੈ ਕੇ ਇਹ ਗੱਡੀ ਨੂੰ ਖਾਲੀ ਕੀਤਾ ਜਾਊਗਾ, ਠੀਕ ਹੈ ਨਾ? ਇਹ ਗੱਡੀ ਨੰਬਰ ਇਹ ਦੱਸ ਰਹੇ ਨੇ, ਕਹਿੰਦੇ ਵੀ ਇਹ ਗੱਡੀ ਤਰਨ ਤਾਰਨ ਤੋਂ ਆਈ ਹੈਗੀ, ਲੇਕਿਨ ਫਿਲਹਾਲ ਸੂਤਰਾਂ ਤੋਂ ਪਤਾ ਲੱਗਿਆ ਕਿ ਜਿਹੜੀ ਉੱਥੇ ਝੋਨਾ ਆਉਂਦਾ ਉਹ ਪੰਜਾਬ ਦੇ ਬਾਹਰ ਤੋਂ ਆਉਂਦਾ ਗਾ, ਉੱਥੋਂ ਬਾਹਰ ਤੋਂ ਇਹ ਲੋਡ ਕਰਕੇ ਤੋਰ ਦਿੰਦੇ ਨੇ। ਜੁੜੇ ਰਹੋ Kora Sach ਦੇ ਨਾਲ। ਸਤਿ ਸ਼੍ਰੀ ਅਕਾਲ।
ਲੈ ਵੀ ਸ਼ੇਰਾ। ਇਹ।